ਮੈਂ ਵਿਕਾਸ ਕੁਮਾਰ ਪ੍ਰਧਾਨ ਡੀਸੀ ਦਫਤਰ ਲੁਧਿਆਣਾ ਰਿਪਲਾਈ ਯੂਨੀਅਨ ਜਿਹੜੀ ਸਾਡੀ ਜਿਹੜੀ ਹੜਤਾਲ ਆ ਜਿਹੜੀ ਸਰਕਾਰ ਸਾਡੇ ਪਿੱਛੇ ਕਈ ਸਾਲਾਂ ਤੋਂ ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਦੇ ਜਿਹੜੇ ਬਹਾਨੇ ਲਗਾ ਰਹੇ ਨੇ ਹੋਰ ਵੀ ਸਾਡੀ ਜਿਹੜੀ ਆ ਪੀਏ ਪੱਤੇ ਆ ਉਹ ਵੀ ਨਹੀਂ ਦੇ ਰਹੇ ਇਸ ਤੋਂ ਇਲਾਵਾ ਸਾਡੀ ਇੱਕ ਦੋ ਲੈਟਰਾਂ ਸੀ ਜਿਵੇਂ 2015 ਦੀ ਲੈਟਰ ਵਾਪਸ ਆਈ ਜਾਂ 2020 ਦੀ ਇੱਕ ਲੈਟਰ ਸੀ ਜਿਹੜੀ 4 ਸਾਲਾਂ ਤੋਂ ਜਿਹੜੀ ਸਾਡੀ ਤਰੱਕੀਆਂ ਰੁਕੀ ਐ ਇਹ 4 ਨੂੰ 14 ਦੀ ਰੁਕੀ ਹੈ ਉਹਦੇ ਸੰਬੰਧ ਵਿੱਚ ਸਾਡੀ ਜਿਹੜੀ ਜ ਹੜਤਾਲ ਕੀਤੀ ਗਈ ਆ ਤੇ ਸਾਡੇ ਪੂਰੇ ਪੰਜਾਬ ਸਮੂਹ ਚੁੱਟੀ ਲੈ ਗਏ ਪਰ ਨਾਲੇ ਵੀ ਕੇ ਰੈਲੀ ਤੇ ਗਿਆ ਹੈ ਕਿੰਨੇ ਦਿਨ ਦੀ ਹੜਤਾਲ ਸਰ ਇਹ ਸਿਰਫ ਅੱਜ ਦੀ ਕਾਲ ਆ ਜੀ ਬਾਕੀ ਕੱਲ ਮੀਟਿੰਗ ਹੈ ਜੀ ਤੇ ਕੱਲ ਮੀਟਿੰਗ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਇਹ ਹੜਤਾਲ ਅੱਗੇ ਵੱਧਦੀ ਕਿ ਨਹੀਂ ਅੱਛਾ ਜਿਵੇਂ ਤੁਸੀਂ ਹੜਤਾਲ ਕਰਨ ਜਾ ਰਹੇ ਹੋ ਤੁਸੀਂ ਇਹ ਇਸ ਸੰਬੰਧ ਵਿੱਚ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਚੰਗੀ ਤਰ੍ਹਾਂ ਗੱਲਬਾਤ ਕੀਤੀ ਹੋਈ ਹੈ ਸਾਡੇ ਉੱਚ ਅਧਿਕਾਰੀਆਂ ਨਾਲ ਸਾਰਿਆਂ ਨਾਲ ਗੱਲਬਾਤ ਹੋਈ ਹੈ ਜੀ ਉਹਨਾਂ ਨਾਲ ਸਾਰਿਆਂ ਨੂੰ ਅਸੀਂ ਦੱਸਤਾ ਵੀ ਇਹ ਪੰਜਾਬ ਦੀ ਕਾਲ ਹੈ ਜੀ ਚੰਡੀਗੜ੍ਹ ਤੋਂ ਸਾਨੂੰ ਕਾਲ ਆਈ ਹੋਈ ਆ ਕਿਉਂਕਿ ਸਮੂਹ ਜਥੇਬੰਦੀਆਂ ਸਾਨੂੰ ਇਹੀ ਗੱਲ ਕਰ ਰਹੀਆਂ ਵੀ ਜਿਹੜੀ ਸਾਡੀ 올ਡ ਪ੍ਰਾਈਸ ਦੀ ਪੈਨਸ਼ਨ ਸਕੀਮਾਂ ਉਹਨੂੰ ਬਹਾਲ ਕਰਾਈਏ ਵੀ ਯਾਤਰਾ ਉਹ ਨਹੀਂ ਹੁੰਦੀ ਤਾਂ ਤਾਂ ਸਾਡਾ ਇਹ ਸੰਘਰਸ਼ ਜਾਰੀ ਰਹੇ ਲੋਕ ਬੜੇ ਖੱਜ ਕੀ ਕੀਤਾ ਇਹ ਸਾਰੇ ਬੁਸੀ ਖਵਾਰਾਂ ਜੀ ਦਿੱਤਾ ਹੈ ਦੋ ਤਿੰਨ ਦਿਨ ਪਹਿਲੇ ਖਵਾਰ ਜੀ ਦਿੱਤਾ ਹੈ ਵੀ ਸਾਡੀ ਅੱਜ ਨੂੰ ਸਟ੍ਰਾਈਕ ਬਰਨਾਲੇ ਸਾਡੀ ਰੈਲੀ ਆ ਵੀ ਐਸ ਕਰਕੇ ਲੋਕਾਂ ਨੂੰ ਸੀ ਪਹਿਲੇ ਗਿਆ ਤੇ ਵੀ ਆ ਸਾਡਾ ਕੰਮ ਨਹੀਂ ਹੋਊਗਾ ਅੱਛਾ ਠੀਕ ਕੀ ਨਾਮ ਆ ਜੀ ਕਰਮਜੀਤ ਸਿੰਘ ਅੱਛਾ ਕਿਹੜੀ ਜਗ੍ਹਾ ਤੋਂ ਪਾਸੀ ਨਗਰ ਪਖਾ ਰੋਡ ਅੱਛਾ ਬਦਨਾ ਦੇ ਦਫ਼ਤਰ ਪਹੁੰਚੇ ਹੋ ਕੰਮ ਦਾ ਹਾਂ ਜੀ ਹਾਂ ਜੀ ਕਣਪਤਾ ਜੀ ਤੇ ਹੜਤਾਲ ਨਹੀਂ ਸਰ ਪਤਾ ਨਹੀਂ ਸੀ ਅੱਛਾ ਕਿੰਨੇ ਵਜੇ ਆਏ ਸੀ ਬੱਸ ਹੁਣੇ ਆ ਰਹੇ ਹਾਂ ਅੱਛਾ ਪਰਸੋਂ ਆਏ ਸੀ ਕਿ ਕਿੰਨੇ ਖੱਜਲ ਖਾ ਰਹੀ ਹੁੰਦੀ ਜਦੋਂ ਆਹ ਹੁਣ ਖੱਜਲ ਖਾ ਰਹੀ ਆ ਹੁਣ ਫਿਰ ਘਰੇ ਵਸ ਜਾਵਾਂ ਕਿੰਨੇ ਕਿੰਨੇ ਦਾ ਜਿਵੇਂ ਬੰਦਾ ਕੰਮ ਕੰਮਕਾਰ ਵਾਲਾ ਹੁੰਦਾ ਹੈ ਤੇ ਇਹ ਕਿੱਥੇ ਚੁੱਤਾ ਹੈ ਜੀ ਡੈਡੀ ਤੇ ਟੁੱਟ ਗਈ। ਉਹ ਕਹਿੰਦਾ ਹੜਤਾਲ ਆ ਪਰ ਅਜੇ ਦੱਸਿਆ ਨਾ ਕਿ ਕਿੱਥੇ। ਉਹਨੇ ਅਜੇ ਖ਼ਬਰ ਚ ਵੀ ਨਹੀਂ ਪੜਿਆ ਹੈਗਾ ਕੋਈ ਹੜਤਾਲ ਵਾਲੇ। ਅੱਛਾ ਹਾਂ ਜੀ। ਪਹਿਲਾਂ ਦੱਸ ਦਿੰਦੇ ਤਾਂ ਥੋੜਾ ਜਿਆ ਵਧੀਆ ਹਾਂ ਹਾਂ ਜੀ ਕੋਰੋਨਾ ਤੇ ਠੀਕ ਅੱਜ ਕੀ ਨਾਮ ਹੈ? ਗੁਰਦੀਪ ਸਿੰਘ ਹੈ ਜੀ। ਥੋੜਾ ਚੇਤੇ ਗੁਰਦੀਪ ਗੁਰਦੀਪ ਸਿੰਘ ਅੱਛਾ ਕਿੱਥੋਂ ਆਏ? ਮੈਂ ਮੁੱਲਾਂਪੁਰ ਤੋਂ ਆਇਆ ਹਾਂ। ਅੱਛਾ ਕਿੱਥੇ ਕੰਮ ਕਰਾਉਂਦੇ? ਕੰਮ ਸੀ ਅਸਲਾ ਸੰਬੰਧੀ ਕੰਮ ਸੀ ਮੈਂ। ਮੈਂ ਚੱਲ ਤੋਂ ਕੋਈ ਕਦੇ ਹੜਤਾਲ ਮੜੀ ਸੀ ਰਜਾ ਨਹੀਂ ਪਤਾ ਨਹੀਂ ਸੀ ਅੱਛਾ ਕਿੰਨੇ ਵਜੇ ਆਏ ਸੀ ਮੈਂ ਹੋ ਗਿਆ ਤਕਰੀਬਾ ਅੱਧਾ ਘੰਟਾ ਹੋ ਗਿਆ ਆਏ ਨੇ ਅੱਧਾ ਘੰਟਾ ਹਾਂਜੀ ਅੱਛਾ ਕਿੰਨੀ ਖੱਜੜ ਤੱਕ ਹੋ ਹੋਰੀ ਖੱਜੜ ਤੱਕ ਮੈਂ ਆ ਕੇ ਦੇਖਿਆ ਦਰਵਾਜ਼ਾ ਲੱਗਿਆ ਸੀਗਾ ਮਤਲਬ ਉਧਰੋਂ ਪਤਾ ਕਰਨ ਦੀ ਕੋਸ਼ਿਸ਼ ਕਰ ਰਿਹਾ ਵੀ ਅੱਜ ਕਿਉਂ ਮਤਲਬ ਬੰਦ ਕਿਉਂ ਆ ਕਾਰਨ ਪਤਾ ਲੱਗੇ ਨਾ ਕੋਈ ਕਾਰਨ ਕੋਈ ਨਹੀਂ ਪਤਾ ਅੱਛਾ ਕੱਲ ਤੁਹਾਨੂੰ ਫੇਰ ਉੱਥੋਂ ਮੋੜਾ ਕੱਲ ਆਉਣਾ ਪੈਣਾ ਜੀ ਹਾਂਜੀ ਕਿਹੜੀ ਜਗ੍ਹਾ ਤੱਕ ਹੋਈ ਸੀ ਮੁੱਲਾਪੁਰ ਤੱਕ ਆਇਆ ਮੁੱਲਾਪੁਰ ਹਾਂਜੀ